ਹਾਂਜੀ ਬਾਈ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਵਿਆਹ ਤੇ ਗੱਡੀ ਦੇ ਲਾ ਤੇ ਆਪਾਂ ਰਾਤ ਫੁੱਲ। ਵਿਆਹ ਵਾਲਾ ਮੁੰਡਾ ਆਪੇ ਲੈ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਉਹਦੇ ਵਿਆਹ। ਤੇ ਹਲੇ ਫੋਟੋ ਸ਼ੂਟ ਕਰਦੇ ਨੇ, ਕਹਿੰਦਾ ਅੱਧੇ ਘੰਟੇ ਤੱਕ ਹੀ ਰੁਕ ਕੇ ਥੋੜਾ ਜਿਹਾ। ਤੇ ਨਾਲੇ ਤੁਹਾਨੂੰ ਵਿਆਹ ਦਿਖਾਵਾਂਗੇ, ਵਿਆਹ ਵੀ ਚਰਚ 'ਚ ਹੋਣਾ ਤੇ ਉਹ ਵੀ ਆਪਾਂ ਵੀ ਦੇਖਾਂਗੇ ਬਈ, ਪਹਿਲੀ ਵਾਰ ਦੇਖਣਾ, ਨਾਲੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਵਿਆਹ ਕਰਦੇ ਨੇ ਉਹ ਤੇ ਕੀ ਕੁਝ ਕਰਦੇ ਨੇ, ਕੀ ਰਸਮਾਂ ਹੁੰਦੀਆਂ ਨੇ ਉਹਨਾਂ ਦੀਆਂ। ਤੇ ਨਾਲੇ ਉਹਦਾ ਆਪਾਂ ਚਰਨੇ ਦਾ ਫੋਟੋ ਸ਼ੂਟ ਦਿਖਾਉਣਾ ਤੁਹਾਨੂੰ। ਨਾਲੇ ਚਰਨੇ ਦੇ ਘਰੇ ਚੱਲਦੇ ਆ, ਬਸ 10 ਕੁ ਮਿੰਟ ਤੱਕ ਘਰੋਂ ਤੁਰਦੇ ਆ ਤੇ ਗਾਹਾਂ ਜਾ ਕੇ ਅੱਗੇ ਮਿਲਦੇ ਆ। ਨਾਲੇ ਚਰਨੇ ਨੂੰ ਮਿਲਾਉਣਾ ਵਿਆਹ ਵਾਲੇ ਮੁੰਡੇ ਨੂੰ। ਤੇ ਚੱਲਦੇ ਆ ਆਪਾਂ ਹੁਣ ਘਰੋਂ। ਚਲੋ ਚੱਲ ਮਿਲਦੇ ਆ ਬਾਈ ਚਰਨੇ ਦੇ ਘਰੇ ਜਾ ਕੇ, ਕੀ ਬਣਦਾ, ਚਰਨਾ ਕੀ ਕਰਦਾ, ਤੇ ਦੇਖਦੇ ਆ ਆਪਾਂ ਅੱਗੇ ਜਾ ਕੇ। ਲਓ ਜੀ, ਸ਼ੇਰ ਦਾ ਚਰਨੇ ਦਾ ਕਰਦੇ ਨੇ ਤਿਆਰ ਵੀ ਤਿਆਰ।
ਸਨੀ ਕੋਲ ਪੱਗ ਪੈਨ ਨੇ, ਉਹ ਤੋਂ ਫੜ ਲਓ। ਗੁਰਜੀਤ ਤੋਂ ਫੜ ਲਓ ਬਾਬੇ ਤੋਂ। ਗੁਰਜੀਤ, ਪੱਗ ਪੈਨ ਦੇ ਕਿੱਥੇ ਨੇ?
ਜੀ ਤੁਰਨ ਲੱਗਦਾ ਚਰਨੇ ਦੇ ਹੁੰਦੇ ਨੇ ਫੋਟੋ ਸ਼ੂਟ।
ਜਿਹੜੇ ਉਰੇ ਅਸੀਂ ਆਨੰਦ ਕਰਾ ਕੇ ਜਦੇ ਮੁੜੇ ਹੋਣਾ, ਠੀਕ ਆ, ਤਿਆਰ ਰਹੋ। ਹਾਂ।
ਬਹਿ ਜਾ ਪਹਿਲਾਂ ਤੂੰ। ਲੈ ਵੀ ਚਰਨ ਦਾ ਮਿੱਠਾ ਮੂੰਹ ਹੋਣ ਲੱਗਿਆ।
ਦੀਪ, ਮੇਰਾ ਫੋਨ ਦੇ ਦਿਓ।
ਕੱਲ੍ਹ ਨੂੰ ਆਪਣਾ ਭਾਈ ਬਣਨੇ।
ਖੰਮਣੀਆਂ ਵੀ ਨਾਲੇ ਖਮਾਈ ਜਾਨੀ ਆ।
ਕੋਈ ਨਾ, ਸਹਿਣ ਦੀ ਗੱਲ ਆ।
ਹਾਂਜੀ ਵੀਰੇ, ਇੱਧਰ ਇੱਧਰ ਇੱਧਰ। ਮੰਮੀ, ਹੱਥ ਰੱਖ।
ਪੂਰਾ ਜੋ ਆ ਚਰਨੇ ਨੂੰ।
ਮੈਂ ਲੱਡੂ ਫੜ ਲਈ ਬਾਅਦ ਚ।
ਮਗਰ ਮਗਰ ਆ ਜਾਣਗੇ ਹੁਣ।
ਲੈ, 10 ਰੁਪਏ ਦਾ ਮੈਂ ਜੇਬ 'ਚ ਪਾ ਲੈਣਾ।
ਲੈ ਫੜਾ ਆਪਦਾ ਸ਼ਸਤਰ ਸਾਂਭ ਵੀਰੇ।
ਇੱਥੇ ਹੀ ਰੱਖ, ਮੇਰੇ ਬੁੜੇ ਦੇ ਵਿਆਹ ਵਾਲੀ ਆ।
ਉਹ ਵੀ ਪਹੁੰਚ ਗਏ ਗੁਰਦੁਆਰਾ ਸਾਹਿਬ। ਹਾਂ ਯਾਰ, ਚਰਨੇ ਦੇ ਵਿਆਹ।
ਚਰਨੇ ਦੇ ਵਿਆਹ। ਵਲੌਗ ਪਾਉਣਾ, ਵਲੌਗ।
ਪਾਵਾਂਗੇ ਵੀਰੇ ਬਲੌਗ। ਅੰਦਰ ਜਾ ਕੇ ਰੁਮਾਲ ਬੰਨੀ ਹੈ।
ਹਾਂ ਹਾਂ।
ਓਏ ਪਹੁੰਚ ਗਏ ਗੁਰਦੁਆਰਾ ਸਾਹਿਬ। ਚਰਨੇ ਦੇ ਹੋ ਰਹੇ ਨੇ ਪੋਜ। ਚਰਨੇ ਬੜਾ ਪੋਜ ਕਰਦੇ ਨੇ, ਕਦੇ ਉੱਤਰ ਜਾ, ਕਦੇ ਬਹਿ ਜਾ।
ਹਾਂਜੀ
ਲਓ ਜੀ, ਚਰਨੇ ਦਾ ਗੱਡੀ 'ਚ ਉਤਰਨੇ ਵਾਲਾ ਪੋਜ ਹੋ ਰਿਹਾ ਬਈ। ਚਰਨਾ ਤਲਵਾਰ ਲਈ ਫਿਰਦਾ, ਉਹਦੇ ਡੈਡੀ ਵਾਲੇ ਵਿਆਹ ਵਾਲੀ ਚੱਕੀ ਫਿਰਦਾ।
ਫੜ ਲਾ ਵੀ
ਚੱਲ ਚੱਲ।
ਯਾਰ, ਪਤਾ ਹੀ
ਹਾਂ,
ਐਵੇਂ
ਚਰਨੇ ਫੇਰ ਬਿਠਾਤਾ,
ਕੈਮਰੇ ਵਾਲਾ ਮੈਂ ਇਹਦੇ ਰੋਜ਼ ਬਣਵਾਈ ਜਾਂਦਾ, ਮੈਂ ਟਾਕੀ ਖੋਲ ਕੇ ਰੱਖੂ।
ਫੇਰ ਬਿਠਾਤਾ ਵਿੱਚ। ਚਲੋ ਚਰਨੇ।
ਚਾਰ ਸਾਲ ਦੂਜੀ ਤੀਜੀ ਵਾਰ ਤਾਰ ਲਿਆ। ਲਓ ਜੀ, ਆ ਹੋ ਗਈ ਆਨੰਦਾਂ ਦੀ ਤਿਆਰੀ।
ਹੈ
ਚਰਨਾ ਲੈਣ ਚੱਲਿਆ ਆਨੰਦ।
ਆਨੰਦ ਵਾਲੀ ਤਾਂ ਆ ਜਾਂਦੀ ਹੈ ਜਿਹਦੇ ਨਾਲ ਲੈਣੇ ਨੇ।
ਅੱਛਾ ਬਈ ਦੋਨੇ ਇਕੱਠੇ ਜਾਂਦੇ ਆ।
ਹੋਰ ਯਾਰ ਕੈਮਰੇ ਵਾਲੇ ਨੇ ਪੋਜ ਦਵਾ ਦੇਖ ਲੈ, ਕੰਮ ਉਲਟ ਹੋ ਗਿਆ, ਬਹੂ ਮੂਹਰੇ ਜਾਂਦੀ ਆ, ਮੈਂ ਮਗਰ ਜਾਂਦਾ।
ਪਹਿਲੀ ਵਾਰ ਜਾਇਆ, ਮੂਹਰੇ ਜਾਂਦੀ ਆ ਤੇ ਚਰਨੇ ਹੋਣੀ ਪਿੱਛੇ ਜਾਂਦੇ ਨੇ।
ਹਾਂਜੀ ਹਾਂਜੀ।
ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਮਿਲਿਆ ਆਏ ਸੁਭਾਏ ਨਾਨਕ ਸਾਜਨ ਕੋ ਬਲ ਜਾਈਐ। ਸਾਜਨ ਕਰ ਬਿਨਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ ਹੋ, ਪਾਪ ਸਜਾਇਆ ਬਲਰਾਮ ਜੀਓ। ਧਰਮ ਦ੍ਰਿੜ ਹੋ ਹਰ ਨਾਮ ਧਿਆਵੋ, ਅੰਮ੍ਰਿਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਸੋ ਸਭ ਕਿਲ ਵਿਖ ਪਾਪ ਗਵਾਇਆ। ਸਹਿਜ ਅਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪੈਲੀ ਆਰੰਭ ਕਰ ਜਾਇਆ। ਹਰ ਪੈਲੜੀ ਲਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਏ ਹਰ ਮਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਹਰ ਦਿਨ ਹਰ ਲਿਵ ਲਾਈ। ਮਨ ਚਿੰਤਿਆ ਫਲ ਪਾਇਆ, ਸੁਆਮੀ ਹਰਿ ਨਾਮ ਦੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸ। ਜਨ ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ ਪ੍ਰਭ ਅਬਿਨਾਸੀ। ਹਰ ਚੌਥੜੀ ਲਾਵੈ।
ਲਓ ਜੀ, ਚਰਨੇ ਬਾਈ ਦੇ ਹੋ ਗਏ ਆਨੰਦ ਕਾਰਜ ਤੇ ਹੁਣ ਕਰਨ ਲੱਗੇ ਫੋਟੋ ਸ਼ੂਟ ਤੇ ਲਾਉਣਗੇ ਮਤਲਬ ਅੱਧਾ ਘੰਟਾ ਘੰਟਾ 20 ਕੁ ਮਿੰਟ ਤਾਂ ਹੋ ਗਏ ਸਾਨੂੰ ਖੜਿਆਂ ਨੂੰ ਤੇ ਘੰਟਾ ਕੁ ਹੋਰ ਲਾਉਣਗੇ ਤੇ ਉਸ ਤੋਂ ਬਾਅਦ ਮਿਲਦੇ ਹਾਂ ਆਪਾਂ ਜਾ ਕੇ। ਚਰਨੇ ਬਾਈ ਦੇ ਨਾਲ ਚਰਚ 'ਚ ਜਾਵਾਂਗੇ ਤੇ ਚਰਚ 'ਚ ਦੇਖਦੇ ਹਾਂ ਕਿੱਦਾਂ ਪ੍ਰੋਗਰਾਮ ਕਰਦੇ ਨੇ। ਲਓ ਜੀ, ਪਹੁੰਚ ਗਏ ਚਰਚ ਦੇ ਵਿੱਚ ਤੇ ਚਰਨੇ ਵੀ ਤਿਆਰ ਨੇ। ਦੇਖਦੇ ਹਾਂ ਉਰੇ ਕੀ ਰੀਤੀ ਰਿਵਾਜ ਹੁੰਦੇ, ਰਸਮਾਂ ਹੁੰਦੀਆਂ ਨੇ।
ਲਓ ਜੀ, ਚਰਚ ਨੇੜੇ ਹੀ ਹੈ ਗੁਰਦੁਆਰਾ ਸਾਹਿਬ ਦੇ। ਲਓ ਜੀ, ਰੋਟੀ ਪਾਣੀ ਛਕ ਲਿਆ, ਹੁਣ ਮਿਲਣੀਆਂ ਦਾ ਕੰਮ ਸਟਾਰਟ ਹੋ ਗਿਆ। ਤੇ ਮੁੰਡਾ ਡੈਡੀ ਤੇ ਕੁੜੀ ਡੈਡੀ ਦੋਨੇ ਮਿਲਣੀਆਂ ਕਰਦੇ ਨੇ। ਤੇ ਘੜੀ ਲਾਉਂਦੇ ਨੇ। ਤੇ ਰੋਟੀ ਪਾਣੀ ਆਪਾਂ ਛਕ ਲਿਆ ਤੇ ਹੁਣ ਚੱਲਦੇ ਆ ਥੱਲੇ, ਫਿਰ ਅੱਗੇ ਮਿਲਦੇ ਆ ਕਿਉਂਕਿ ਗਰਮੀ ਬਹੁਤ ਆ। ਹਾਂ, ਬੱਲੇ ਬੱਲੇ। ਪਹੁੰਚ ਗਏ ਚਰਚ ਦੇ ਅੰਦਰ, ਦੇਖਦੇ ਹਾਂ ਕੀ ਰੀਤੀ ਰਿਵਾਜ ਕਰਦੇ ਨੇ ਇਹ। ਆਹ ਫਿਰਦਾ ਵਿਆਹ ਵਾਲਾ ਮੁੰਡਿਆ। ਹਾਂ ਲਓ ਜੀ, ਚਰਨ ਨੂੰ ਪੈਣ ਲੱਗੇ ਸ਼ਗਨ, ਦਿਖਾਉਣਾ ਵੀਡੀਓ। ਆਊਗਾ ਪਹਿਲਾਂ ਸ਼ਗਨ ਪਵਾ ਲਾ।
ਚਲੋ ਅੰਦਰ ਲੰਘ ਚੱਲੋ ਸਾਰੇ ਜਣੇ, ਲੈ ਜਾਓ ਜੀ ਇਹਨਾਂ ਨੂੰ ਅੰਦਰ ਹੀ।
ਚਲੋ ਜੀ, ਚਰਨ ਨਹੀਂ ਅੰਦਰ ਵਾੜਦੇ, ਸ਼ਗਨ ਸ਼ਗਨ ਕਰਨਗੇ, ਉਸ ਤੋਂ ਬਾਅਦ ਹੁੰਦੇ ਆ ਵਿਧੀ। ਲਓ ਜੀ, ਚਰਨ ਹੋਣੀ ਹੋ ਗਏ ਵਿਦਾ।
ਲੋਕ ਲੱਗਿਆ ਇੱਧਰਲਾ।
ਆ ਖੁੱਲ੍ਹਾ ਹੀ ਖੁੱਲ੍ਹਾ ਹੀ ਹੋਵੇ। ਚਰਨ ਹੋਣੀ ਵਿਦਾ, ਘਰੇ ਪਾਰਟੀ ਆ ਕੇ ਪਾਰਟੀ ਤੇ ਮਿਲਦੇ ਜਾਗੇ। ਪਹੁੰਚ ਗਏ ਘਰੇ, ਹੁਣ ਇਹਦੋਂ ਟਾਕੀ ਖਲਾਈ ਲੈਨੇ ਆ, ਸ਼ਗਨ ਸੁਗਨ ਲੈਵਾਂਗੇ ਤਾਂ ਥੱਲੇ ਤਾਰਾਂਗੇ ਇਹਨਾਂ ਨੂੰ। ਉਹਦਾ ਵਿਆਹ ਚਰਨਾ ਪੂਰਾ ਮਿਲਾਉਣੇ ਇੱਕ ਮਿੰਟ।
ਹੂੰ ਹੂੰ ਆ ਦੇਖ ਵੀਰੇ, ਕਾਲਾ ਕਾਤੇ ਹੋ ਗਿਆ ਇੰਨਾ?
ਚਰਨੇ ਕਿੰਨਾ ਸ਼ਗਨ ਦੇਗਾ?
ਕਾਲਾ ਆ ਦੇਖ, ਹਾਏ ਹਾਏ ਹਾਏ, ਸ਼ਗਨ ਮੈਂ, ਹਾਏ ਹਾਏ, ਦੇਖੀ
ਐ ਨਾ ਪੁੱਛ ਕਿਹੜੇ ਸ਼ਗਨ।
ਓ
ਤਾਂ ਬੋਲਾ ਕਰ ਬੜਾ।
ਮੰਮੀ ਉਹਨਾਂ ਨੇ
ਮੰਮੀ ਉਹਨਾਂ ਨੂੰ ਕਰੀ ਕਿਹੜਾ ਟੈੜਾ ਕਰਦੇ ਮੰਮੀ ਹੁਣੇ।
ਆ ਗਈ, ਆ ਗਈ।
ਫੋਟੋ ਖਿੱਚ ਲਾ ਯਾਰ, ਖਿੱਚ ਲਾ।